ਤਿਉਹਾਰਾਂ ਦੇ ਸੀਜ਼ਨ ਦੌਰਾਨ ਸਿਹਤ ਵਿਭਾਗ ਵੱਲੋਂ ਖਾਣ ਪੀਣ ਦੀਆਂ ਦੁਕਾਨਾਂ ਤੇ ਨਿਗਰਾਨੀ ਹੋਰ ਸਖਤ ਕਰ ਦਿੱਤੀ ਗਈ ਹੈ। ਇਸੇ ਸਿਲਸਿਲੇ ਵਿੱਚ ਸਿਹਤ ਵਿਭਾਗ ਦੀ ਟੀਮ ਵੱਲੋਂ ਭੰਡਾਰੀ ਪੁਲ ਨੇੜੇ ਮਸ਼ਹੂਰ ਪਕੌੜਿਆਂ ਦੀ ਦੁਕਾਨ ਤੇ ਅਚਾਨਕ ਰੇਡ ਕੀਤੀ ਗਈ। ਇਹ ਉਹੀ ਇਲਾਕਾ ਜਿਸ ਨੂੰ ਸਥਾਨਕ ਲੋਕ ਸੋਨੀਆ ਵਾਲਾ ਪੁਲ ਦੇ ਨਾਮ ਨਾਲ ਜਾਣਦੇ ਨੇ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਦੁਕਾਨ ਬਾਰੇ ਬਾਰ-ਬਾਰ ਸ਼ਿਕਾਇਤਾਂ ਮਿਲ ਰਹੀਆਂ ਸਨ। ਇਸੇ ਕਰਕੇ ਵਿਭਾਗ ਵੱਲੋਂ ਚੈਕਿੰਗ ਦੌਰਾਨ ਪਕੌੜਿਆਂ ਵਿੱਚ ਵਰਤੇ ਜਾ ਰਹੇ ਤੇਲ ਤੇ ਹੋਰ ਸਮੱਗਰੀ ਦੇ ਸੈਂਪਲ ਭਰੇ ਗਏ ਨੇ ਤੇ ਇਸ ਵਿੱਚ ਕਈ ਖਾਮੀਆਂ ਸਾਹਮਣੇ ਆਈਆਂ ਨੇ, ਜਿਵੇਂ ਸਮਾਨ ਢੱਕਿਆ ਨਹੀਂ ਗਿਆ ਸੀ, ਕਰਮਚਾਰੀਆਂ ਵੱਲੋਂ ਹੈਲਥ ਸੇਫਟੀ ਮਾਪਦੰਡਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਤੇ ਵਰਤਿਆ ਜਾ ਰਿਹਾ ਤੇਲ ਵੀ ਕਾਫੀ ਡੀਪ ਫਰਾਈਡ ਦੱਸ ਰਿਹਾ ਸੀ।
ਸਰ, ਰੋਜ਼ ਚੱਲਦਾ ਜੀ, ਮਤਲਬ ਅੱਜ ਪੰਦਰਾਂ ਪੰਦਰਾਂ ਵੀਹ ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਸਿਰੋਂ। ਸਰ, ਦੇਖੋ ਜੀ, ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ। ਜਿੱਦਾਂ ਜਿੱਦਾਂ ਗਾਹਕ ਨਿਕਲੀ ਜਾਂਦੇ ਸਫਾਈ ਕਰਨ ਖਾਂਦੇ, ਮਤਲਬ ਜਿੱਦਾਂ ਬੈਠੇ ਗਾਹਕ ਉਹ ਉੱਠਣ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ। ਸਰ, ਉਹ ਗਲਵ ਇਸ ਕਰਕੇ ਨਹੀਂ ਪਾ ਸਕਦੇ, ਗਰਮ ਚੀਜ਼ ਹੈ, ਗਲਵ ਸੜ ਜਾਣੇ ਜੀ, ਪਲਾਸਟਿਕ ਜਾ ਸਕਦਾ ਵਿੱਚ। ਸਰ, ਮੈਂ ਟਰਬਨ ਪਾਈ ਹੈ, ਮੈਂ ਕੈਪ ਨਹੀਂ ਨਾ ਪਾ ਸਕਦਾ।
ਬਾਕੀ ਜਿਹੜੇ ਬੰਦੇ ਆ?
ਬਾਕੀ ਸਟਾਫ ਵੀ ਬਾਹਰ ਪਾਉਂਦੇ ਆ ਜੀ। ਹਾਂਜੀ, ਕਰਾਂਗੇ ਜੀ, ਕਰਨੀ ਕਿਉਂ ਨਹੀਂ ਹੈ? ਹਾਂਜੀ, ਕੈਪ ਪਾਵਾਂਗੇ। ਇਹ ਬਜ਼ੁਰਗਾਂ ਦੇ ਨਾਂ ਤੇ ਚੱਲ ਰਹੀ ਹੈ ਜੀ, ਜਵਾਲਾ ਰਾਮ ਪਕੌੜਾ ਸ਼ਾਪ ਜੀ।
ਦੇਖੋ, ਅਸੀਂ ਇਹ I think ਸੋੜੀਆਂ ਵਾਲਾ ਪੁਲ ਕਹਿੰਦੇ ਆ ਇਹਨੂੰ, ਭੰਡਾਰੀ ਪੁਲ ਦੇ ਅਹ, ਨਜ਼ਦੀਕ ਹੀ ਹੈ। ਇੱਥੇ ਅਸੀਂ ਅੱਜ ਪਕੌੜੇ ਜਿਹੜੇ ਆ ਦੋ ਤਿੰਨ ਅਹ, ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਣ ਦਾ, ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ, because ਤੁਹਾਡੀ ਮੀਡੀਆ ਦੇ ਮਾਧਿਅਮ ਰਾਹੀਂ ਇਹ ਨਜ਼ਰ ਚ ਆਇਆ ਸੀ ਇਹ ਜਿਹੜਾ ਹੈ ਅਹ, ਜਿਹੜੀ ਫੂਡ ਸੇਫਟੀ ਜਿਹੜੀਆਂ ਜਿਹੜੀਆਂ ਅਹ, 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 ਧਾਰਾਵਾਂ ਆ, ਉਹਦੀ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ, ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਚੈੱਕ ਅਚਨਚੇਤ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਅ, ਸਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਡ ਲੱਗ ਰਿਹਾ ਸੀ। ਤਾਂ ਅਸੀਂ ਇਸ ਮੁਤਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਹਾਈਜੀਨਿਕ ਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ। ਦੇਖੋ, ਕਾਰਵਾਈ ਕਰਤੀ ਹੈ ਜੀ, ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ। ਇਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ, ਹੈਡ ਕੈਪਸ ਪਾ ਕੇ ਰੱਖੋ, ਗਲਵਸ ਪਾ ਕੇ ਰੱਖੋ। ਦੇਖੋ, ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ, ਪਰ ਜਿਹੜਾ ਅ, ਮਤਲਬ ਅ, ਉਹਨੂੰ ਅ, ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ, ਉਹ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ। ਸੋ ਅ, ਇਹਨਾਂ ਵੱਲੋਂ ਅ, ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋ ਅੱਜ ਜਿਹੜਾ ਹੈ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਅ, ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ।
ਤੇਲ ਕਿੰਨੇ ਕੁ ਦਿਨ ਦਾ ਪੁਰਾਣਾ ਲੱਗਦਾ ਸਿਹਤ ਦੇ ਨਾਲ?
ਤੇਲ ਦੇਖੋ, ਤੇਲ ਜੋ ਐਜ਼ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ, ਰੋਜ਼ ਦਾ ਰੋਜ਼ਾਨਾ ਅਸੀਂ ਤੇ- ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ, ਜਿਉਂ ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ। ਬਾਕੀ ਅ, ਦੇਖੋ, ਚੀਜ਼ਾਂ ਜਿਹੜੀਆਂ ਹੈਗੀਆਂ ਅ, ਅਹ, ਉਹ ਸਹੀ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ ਓਲਡ ਐਂਡ ਫੇਮਸ ਸ਼ਾਪਸ ਨੇ, ਲੋਕ ਇੱਥੇ ਤੁਸੀਂ ਹੁਣ ਵੀ ਦੇਖ ਲਓ ਅ, ਪਕੌੜੇ ਖਾ ਰਹੇ ਨੇ। ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ। ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ, ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫਰਾਈਡ ਲੱਗ ਰਿਹਾ। ਦੇਖੋ, ਤਿਉਹਾਰਾਂ ਦੇ ਤਿਉਹਾਰਾਂ ਤੇ ਤੇ ਅਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਅਹ, ਖੋਇਆ ਮੈਨੂਫੈਕਚਰਸ ਨੇ, ਉਹਨਾਂ ਦੀ ਸੈਂਪਲਿੰਗ ਕਰ ਰਹੇ ਹਾਂ। ਤੇ ਇਹ ਵੀ ਇੱਕ ਤਿਉਹਾਰ ਦਾ ਪਾਰਟ ਹੈ, ਕਿਉਂਕਿ ਅਹ, ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਸ- ਆਪਾਂ ਸਭ ਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਿਆਈ ਵਗੈਰਾ ਖਵਾਉਂਦੇ ਆ, ਤਾਂ this is also part of festival season, so we are doing the sampling.